Fastway ਨਿਊਜ਼ ਟੀਮ ਨੂੰ ਮਿਲੀਆਂ ਸ਼ਿਕਾਇਤਾਂ ਕਿ ਪਟਵਾਰੀ ਆਪਣੀਆਂ ਸੀਟਾਂ ਤੇ ਬੈਠ ਕੇ ਕੰਮ ਨਹੀਂ ਕਰ ਰਹੇ, ਲੋਕਾਂ ਨੂੰ ਕੰਮ ਕਰਾਉਣ ਵਿੱਚ ਆ ਰਹੀਆਂ ਮੁਸ਼ਕਲਾਂ। ਇਸੇ ਸਬੰਧ ਵਿੱਚ ਬੁੱਧਵਾਰ ਨੂੰ ਫਾਸਟਵੇ ਨਿਊਜ਼ ਟੀਮ ਨੇ ਪਟਵਾਰਖਾਨੇ ਦਾ ਦੌਰਾ ਕੀਤਾ ਤਾਂ ਜ਼ਿਆਦਾਤਰ ਪਟਵਾਰੀ ਆਪਣੀਆਂ ਸੀਟਾਂ ਤੇ ਸਨ। ਗੱਲਬਾਤ ਕਰਦੇ ਹੋਇਆਂ ਲੋਕਾਂ ਨੇ ਆਖਿਆ ਕਿ ਉਹਨਾਂ ਨੂੰ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਦੂਜੇ ਪਾਸੇ ਪਟਵਾਰੀਆਂ ਨੇ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਉਹ ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਆਪਣੀ ਸੀਟਾਂ ਤੇ ਬੈਠ ਕੇ ਕੰਮ ਕਰਦੇ ਹਨ। ਅਗਰ ਕਿਤੇ ਉਹਨਾਂ ਨੇ ਫੀਲਡ ਦਾ ਕੰਮ ਕਰਨਾ ਹੋਵੇ ਤਾਂ ਉਹ ਬਾਹਰ ਮੋਬਾਈਲ ਨੰਬਰ ਲਿਖ ਕੇ ਜਾਂਦੇ ਹਨ ਕਿ ਕਿੰਨੇ ਸਮੇਂ ਬਾਅਦ ਪਬਲਿਕ ਨੂੰ ਉਹ ਫਿਰ ਉੱਥੇ ਮਿਲਣਗੇ।
ਭਾਜੀ, ਪਤਾ ਨਹੀਂ ਹੁਣ ਉਹ ਜਿਹੜੇ ਬੰਦੇ ਨੇ ਸ਼ਿਕਾਇਤ ਪਾਈ ਹੈ ਕਿ ਉਹਦੀ ਕੀ ਉਹਨੂੰ ਕੌਣ ਨਹੀਂ ਮਿਲਿਆ ਸੀਟ ਤੇ। ਤੇ ਸਾਰੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਹਦਾਇਤਾਂ, ਉਹਦੇ ਮੁਤਾਬਕ 9 ਵਜੇ ਸਾਰੇ ਦਫ਼ਤਰ ਹੁੰਦੇ ਜੀ। ਅਸੀਂ 9 ਤੋਂ 5:30 ਵਜੇ ਤੱਕ ਦਫ਼ਤਰ ਬਹਿੰਦੇ ਜੀ। 6 ਵਜੇ ਅਸੀਂ ਦਫ਼ਤਰ ਜਿਹੜਾ ਵਾ ਉਹ ਬੰਦ ਕਰਦੇ ਹਾਂ। ਜਦੋਂ ਪਰੇਸ਼ਾਨੀ ਕਿਸੇ ਨੂੰ ਆਵੇ, ਅਸੀਂ 9 ਤੋਂ 5 ਇੱਥੇ ਹਾਂ। ਫੀਲਡ 'ਚ ਵੀ ਜਦੋਂ ਜਾਈਦਾ ਵਾ, ਉੱਥੇ ਬਾਹਰ ਲਿਖ ਕੇ ਲਾਈ ਕੇ ਜਾਈਦਾ ਵੀ ਕਿੱਥੇ ਗਿਆ। ਉਹੀ ਅਸੀਂ 5 ਵਜੇ ਤੋਂ ਬਾਅਦ ਹੀ ਭੁਗਤਾਉਂਦੇ ਹਾਂ ਫੀਲਡ ਵਾਲਾ ਕੰਮ ਵੀ। ਲੋਕਾਂ ਨੂੰ ਪਰੇਸ਼ਾਨੀ ਨਾ ਆਵੇ, ਉਹਦੇ ਕਰਕੇ ਅਸੀਂ 9 ਤੋਂ 5 ਹੀ ਦਫ਼ਤਰ ਆ। ਬੜਾ ਕਿਤੇ ਹੱਦ ਹੋਊ ਤੇ ਤਹਿਸੀਲੇ ਜਾਵਾਂਗੇ ਕਿਤੇ ਅੰਗੂਠਾ ਅੰਗਾਠਾ ਲਾਉਣਾ ਤੇ, ਕਿਉਂਕਿ ਉੱਥੇ ਲਾਈਵ ਹੈ ਸਰਕਲ ਉਹਦੇ, ਬਸ ਹੋਰ ਤੇ ਨਹੀਂ ਕਿਤੇ ਜਾਈਦਾ ਜੀ।
ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ, ਉਹਦੇ ਮੁਤਾਬਕ 5 ਮਿੰਟ ਘੱਟ 9 ਵਜੇ ਆ ਜਾਈਦਾ ਸੀ। ਕੋਈ ਸ਼ਾਮ ਨੂੰ 5:30, 6 ਵਜੇ ਜਾਈਦਾ ਜੀ ਮੁੜ ਕੇ। ਜਿਹੜੇ ਲੋਕ ਜਾਂ ਪਬਲਿਕ ਕਹਿੰਦੇ ਨੇ, ਕੋਈ ਗੱਲ ਨਹੀਂ, ਉਹਨਾਂ ਨੂੰ ਸਾਡੇ ਨੰਬਰ ਜਿਹੜੇ ਫਲੈਸ਼ ਬਾਹਰ ਲਿਖੇ ਹੋਏ ਨੰਬਰ ਜਿਹੜੇ, ਉਹ ਸਾਡੇ ਨਾਲ ਕੰਟੈਕਟ ਕਰਕੇ ਜਦੋਂ ਮਰਜ਼ੀ ਸਾਨੂੰ ਦੱਸ ਸਕਦੇ ਆ। ਸਰ, ਅਸੀਂ ਜਦੋਂ ਫੀਲਡ ਦੇ ਵਿੱਚ ਜਾਂਦੇ ਆ ਜਾਂ ਅਸੀਂ ਕੰਪਿਊਟਰ ਦੇ ਉੱਤੇ ਜਾਂ ਕੋਈ ਆਪਣਾ ਸਾਡਾ ਆਨਲਾਈਨ ਜਿਹੜਾ ਹੈਗਾ ਕੰਮ ਉਹ ਕਰਾਉਣ ਜਾਂਦੇ ਆ, ਅਸੀਂ ਬਾਹਰ ਆਪਣੇ ਗੇਟ ਦੇ ਬਾਹਰ ਲਿਖ ਦਈਦਾ ਵਾ, ਇੰਨੇ ਵਜੇ ਜਾ ਰਹੇ, ਇੰਨੇ ਵਜੇ ਵਾਪਸ ਆਵਾਂਗੇ।
ਮੈਂ ਪਟਵਾਰਖਾਨੇ ਆਇਆ। ਇੱਥੇ ਅਸੀਂ ਫਰਦਾਂ, ਗੋਲਬਾਗ ਦੀਆਂ ਫਰਦਾਂ ਕਢਾਉਂਦੇ ਆ। ਕੰਮ ਹੋ ਰਿਹਾ, ਸਹੀ ਕੰਮ ਹੋ ਰਿਹਾ। ਪਟਵਾਰੀ ਬਹਿੰਦੇ ਆ ਟਾਈਮ ਸਿਰ।
ਆਇਆ ਜੀ ਪਟਵਾਰੀ ਦਫ਼ਤਰ। ਇੰਤਕਾਲ ਇੱਥੇ ਕਰਾਉਣ ਆਏ ਸੀ। ਇੰਤਕਾਲ ਹੋ ਗਏ ਆ। ਹਾਂਜੀ, ਬੈਠੇ ਬੈਠੇ।
ਕੋਈ ਤੰਗ ਪਰੇਸ਼ਾਨੀ?
ਨਹੀਂ, ਕੋਈ ਤੰਗ ਪਰੇਸ਼ਾਨੀ।
ਪਟਵਾਰੀ ਕੋਲ ਕੰਮ ਕਰਾਉਣ ਆਏ ਸਾਂ ਤੇ ਵਧੀਆ ਕੰਮ ਕਰਨ ਡਏ ਪਟਵਾਰੀ ਸਾਹਿਬ। ਹਾਂਜੀ, ਬੈਠੇ ਸਾਰੇ। ਜਿਹੜੇ ਟਾਈਮ ਨਾਲ ਆਈਦਾ, ਉਸੇ ਟਾਈਮ ਨਾਲ ਬੈਠੇ। ਅੱਗੇ ਦੋ ਵਾਰ ਆਏ ਆ, ਅੱਗੇ ਦੋ ਵਾਰ ਮਿਲਦੇ ਆ। ਇਹ ਨਹੀਂ, ਇਹ ਤੇ ਨਹੀਂ, ਖਾਪੜਖੇੜੀ ਵਾਲੇ ਪਟਵਾਰੀ ਨੇ ਨਹੀਂ ਕਦੀ ਖਰਾਬ ਕੀਤਾ ਸਾਨੂੰ।
Amritsar Fastway ਦੀ ਨਿਊਜ਼ ਟੀਮ ਨੂੰ ਪਟਵਾਰਖਾਨੇ ਦੇ ਸਬੰਧ ਵਿੱਚ ਕਈ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਪਟਵਾਰੀ ਆਪਣੀਆਂ ਸੀਟਾਂ ਤੇ ਨਹੀਂ ਬੈਠਦੇ ਅਤੇ ਉਹਨਾਂ ਦੇ ਕੰਮ ਨਹੀਂ ਹੋ ਰਹੇ ਹਨ। ਬੁੱਧਵਾਰ ਨੂੰ ਜਦੋਂ ਫਾਸਟਵੇ ਦੀ ਨਿਊਜ਼ ਟੀਮ ਨੇ ਪਟਵਾਰਖਾਨੇ ਦਾ ਦੌਰਾ ਕੀਤਾ ਤਾਂ ਜ਼ਿਆਦਾਤਰ ਪਟਵਾਰੀ ਆਪਣੀ ਸੀਟਾਂ ਤੇ ਬੈਠੇ ਹੋਏ ਸਨ ਅਤੇ ਲੋਕਾਂ ਦੇ ਕੰਮ ਵੀ ਹੋ ਰਹੇ ਸਨ। ਲੋਕਾਂ ਨੇ ਇਸ ਮੌਕੇ ਫਾਸਟਵੇ ਦੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਉਹਨਾਂ ਨੂੰ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਿਆ। ਦੂਜੇ ਪਾਸੇ ਪਟਵਾਰੀਆਂ ਨੇ ਵੀ ਆਖਿਆ ਕਿ ਉਹ ਆਪਣੀ ਸੀਟਾਂ ਤੇ ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਬੈਠੇ ਹੁੰਦੇ ਆ। ਅਗਰ ਕਿਸੇ ਨੂੰ ਕੋਈ ਮੁਸ਼ਕਲ ਹੈ ਤਾਂ ਉਹ ਕਦੇ ਵੀ ਉਹਨਾਂ ਦੇ ਫੋਨ ਤੇ ਵੀ ਸੰਪਰਕ ਕਰ ਸਕਦੇ ਹਨ। Amritsar Fastway khabarnama ਲਈ ਰਕੇਸ਼ ਕੁਮਾਰ।